ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੌੜੀ। ਰਾਤ ਦਿਨਸ ਉਪਾਇਨ ਸੰਸਾਰ ਕੀ ਵਰਤਣ, ਗੁਰਮਤੀ ਘਟ ਚਾਨਣਾ ਆ ਨੇਰ ਬਿਨਾਸਣ। ਹੁਕਮੇ ਹੀ ਸਭ ਸਾਜੀਆਂ, ਰਵਿਆ ਸਭ ਵਣ ਤ੍ਰਿਣ। ਸਭ ਕਿਛ ਆਪੇ ਆਪ ਹੈ, ਗੁਰਮੁਖ ਸਦਾ ਹਰ ਭਾਣ। ਸਬਦੇ ਹੀ ਸੋਝੀ ਪਈ, ਸੱਚੈ ਆਪ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਤੀਜਾ। ਅਬਿਆਗਤ ਇਹ ਨ ਆਖੀਅਨ।
ਇਹ ਇਸੇ ਤਰ੍ਹਾਂ ਹੀ ਅਭਿਆਗਤ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ, ਅਭਿਆਗਤ ਨਹੀਂ ਕਹਿਣਾ। ਅਭਿਆਗਤ ਇਹ ਨਾ ਆਖੀਆਂ।
ਜਿਨ ਕੇ ਚਿਤ ਮਹਿ ਭਰਮ, ਤਿਸ ਦੈ ਦਿੱਤੈ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ।
ਨਿਰੰਜਨ ਜੱਜਾ ਜਿਹੜਾ ਉਚਾਰਨ ਕਰਨਾ, ਅਭੈ ਨਿਰੰਜਨ ਪਰਮ ਪਦ।
ਤਾ ਕਾ ਭੂਖਾ ਹੋਇ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਇ।
ਮਹੱਲਾ ਤੀਜਾ। ਅਭਿਆਗਤ ਇਹ ਨ ਆਖੀਅਨ, ਜੇ ਪਰ ਘਰ ਭੋਜਨ ਕਰੇਨ। ਉਦਰੈ ਕਾਰਨ ਆਪਣੇ ਬਹਿਲੇ ਭੇਖ ਕਰੇਨ। ਅਭਿਆਗਤ ਸੇਈ ਨਾਨਕਾ।
ਅਭਿਆਗਤ ਸੀ ਨਾਨਕਾ।
ਅਭਿਆਗਤ ਸੇਈ ਨਾਨਕਾ, ਜੇ ਆਤਮ ਗੌਣ ਕਰੇਨ। ਭਾਲ ਲਹਿਨ ਸਹੁ ਆਪਣਾ, ਨਿਜ ਘਰ ਰਹਿਣ ਕਰੇਨ।
ਪੌੜੀ। ਅੰਬਰ ਧਰਤ ਵਿਛੋੜਿਆਨ, ਵਿੱਚ ਸੱਚਾ ਅਸਰਾਵ।
ਹਾਂ, ਵਿਛੋੜਿਆਂ ਤੇ ਵਿਸਰਾਮ ਹੈ। ਅੰਬਰ ਧਰਤ ਵਿਛੋੜਿਆਂ ਵਿੱਚ ਸੱਚਾ ਅਸਰਾਵ।
ਘਰ ਦਰ ਸਭੋ ਸੱਚ ਹੈ, ਜਿਸ ਵਿੱਚ ਸੱਚਾ ਨਾਉ। ਸਭ ਸੱਚਾ ਹੁਕਮ ਵਰਤਦਾ, ਗੁਰਮੁਖ ਸੱਚ ਸਮਾਉ। ਸੱਚਾ ਆਪ ਤਖਤ ਸੱਚਾ।
ਹਾਂਜੀ, ਸੱਚਾ ਆਪ ਤਖਤ ਸੱਚਾ।
ਬਹਿ ਸੱਚਾ ਕਰੇ ਨਿਆਉ। ਸਭ ਸੱਚੋ ਸੱਚ ਵਰਤਦਾ, ਗੁਰਮੁਖ ਅਲਖ ਲਖਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਤੀਜਾ।
ਰਹਿਣਾ ਆਇਰ ਮਾਹਿ ਅਨੰਤ ਹੈ, ਕੂੜੀ ਆਵੈ ਜਾਏ। ਇਸ ਨੂੰ ਰਹਿਣਾ ਆਇਰ ਨਹੀਂ ਕਹਿਣਾ, ਇਕੱਠਾ ਹੀ ਪਾਠ ਹੈ। ਰਹਿਣਾ ਆਇਰ ਮਾਹਿ ਅਨੰਤ ਹੈ, ਇੱਥੇ ਵਿਸਰਾਮ ਹੈ। ਕੂੜੀ ਆਵੈ ਜਾਏ। ਭਾਣੈ ਚੱਲੈ ਆਪਣੈ, ਬਹੁਤੀ ਲਹੈ ਸਜਾਏ। ਰਹਿਣਾ ਆਇਰ ਮਹਿ ਸਭ ਕਿਛ ਹੈ, ਕਰਮੀ ਪੱਲੇ ਪਾਏ। ਨਾਨਕ ਨੌ ਨਿਧ ਪਾਈਐ, ਜੇ ਚੱਲੈ ਤਿਸੈ ਰਜਾਏ।
ਮਹੱਲਾ ਤੀਜਾ। ਸਹਜੇ ਸਤਿਗੁਰ ਨ ਸੇਵਿਓ।
ਸਤਿਗੁਰ ਪੋਲਾ ਨਹੀਂ ਬੋਲਣਾ, ਸਹਜੇ ਸਤਿਗੁਰ ਨ ਸੇਵਿਓ।
ਵਿੱਚ ਹਉਮੈ ਜਨਮ ਬਿਨਾਸ। ਰਸਨਾ ਹਰ ਰਸ ਨ ਚਖਿਓ, ਕਮਲ ਨ ਹੋਇਓ ਪ੍ਰਗਾਸ। ਬਿਖ ਖਾਧੀ ਮਨਮੁਖ ਮੁਆ, ਮਾਇਆ ਮੋਹ ਵਿਨਾਸ਼। ਇਕਸ ਹਰ ਕੇ ਨਾਮ ਵਿਣ,
ਹਾਂ, ਇਕਸ ਇੱਥੇ ਯਮਕ ਲਾ ਦੇਣੀ ਹੈ। ਇਕਸ ਹਰ ਕੇ ਨਾਮ ਵਿਣ।
ਤ੍ਰਿਗ ਜੀਵਨ ਤ੍ਰਿਗ ਵਾਸ। ਜਾ ਆਪੇ ਨਦਰ ਕਰੇ ਪ੍ਰਭ ਸੱਚਾ, ਤਾ ਹੋਵੈ ਦਾਸਨ ਦਾਸ। ਤਾ ਅਨਦਿਨ ਸੇਵਾ ਕਰੇ ਸਤਿਗੁਰੂ ਕੀ, ਕਬਹਿ ਨ ਛੋਡੈ ਪਾਸ। ਜਿਉ ਜਲ ਮਹਿ ਕਮਲ ਅਲਪ ਤੋ ਵਰਤੈ,
ਅਲਪਤੋ ਨਹੀਂ, ਜਿਉ ਜਲ ਮਹਿ ਕਮਲ ਅਲਿਪਤੋ ਵਰਤੈ।
ਤਿਉ ਵਿੱਚੇ ਗ੍ਰਹਿ ਉਦਾਸ। ਜਨ ਨਾਨਕ ਕਰੇ ਕਰਾਇਆ।
ਸਭ ਕੋ ਇੱਥੇ ਵਿਸਰਾਮ ਲਾਉਣਾ ਹੈ। ਜਨ ਨਾਨਕ ਇੱਥੇ ਠਮਕ ਹੈ, ਕਰੇ ਕਰਾਇਆ ਸਭ ਕੋ।
ਜੋ ਭਾਵੈ ਤਿਵ ਹਰ ਗੁਣ ਤਾਸ।
ਪੌੜੀ 36 ਜੋਗ ਗੁਬਾਰ ਸਾ ਆਪੇ ਗਣਤ ਕੀਨੀ।
ਇਹ ਵਿਸਰਾਮ ਇਸੇ ਤਰ੍ਹਾਂ ਧਿਆਨ ਨਾਲ ਲਾਉਣਾ ਹੈ। 36 ਜੁਗ ਇੱਥੇ ਠਮਕ ਲਾ ਦੇਣੀ ਹੈ। ਗੁਵਾਰ ਸਾ ਇੱਥੇ ਵਿਸਰਾਮ ਹੈ। ਆਪੇ ਗਣਤ ਕੀਨੀ।
ਆਪੇ ਸ੍ਰਿਸ਼ਟ ਸਭ ਸਾਜੀਆਂ ਆਪ ਮਤ ਦੀਨੀ। ਸਿਮਰਿਤ ਸਾਸਤ ਸਾਜਿਆਨ ਪਾਪ ਪੁੰਨ ਗਣਤ ਗਣੀਨੀ।
ਪਾਪ ਪੁੰਨ ਗਣਤ ਗਣੀਨੀ।
ਜਿਸ ਬੁਝਾਏ ਸੋ ਬੁਝਸੀ, ਸੱਚਾ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ, ਆਪੇ ਬਖਸ ਮਿਲਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਇਹ ਪਤਾ ਵੀ ਲੱਗ ਜਾਂਦਾ ਹੈ ਵੀ ਦੇਖੋ ਇਸ ਪੌੜੀ ਦੀਆਂ ਜਿਹੜੀਆਂ ਚਾਰ ਤੁਕਾਂਤ ਹਨ, ਕੀਨੀ, ਦੀਨੀ, ਗਣੀਨੀ ਪਤੀਨੀ। ਤਾਂ ਪੰਜਵੀਂ ਪੰਕਤੀ ਮਿਲਾਈ ਜਿਹੜਾ ਪਦ ਅਖੀਰ ਦੇ ਵਿੱਚ ਆਇਆ ਹੈ, ਤਾਂ ਇਸ ਤੋਂ ਵੀ ਆਪਣੇ ਆਪ ਵੀ ਇਹ ਸੇਧ ਮਿਲਦੀ ਹੈ ਵੀ ਇਹਦੇ ਅੱਗੇ ਇੱਕ ਪੰਕਤੀ ਹੈ ਤਾਂ ਉਹ ਉਚਾਰਨ ਕਰਨੀ ਹੈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ।
ਹਾਂਜੀ, ਇਹ ਰਤ ਜਿਹੜਾ ਪਦ ਹੈ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ।
ਜੋ ਸਹਿ ਰਤੇ ਆਪਣੈ, ਤਿਨ ਤਨ ਲੋਭ ਰਤ ਨਾ ਹੋਏ। ਭੈ ਪਇਐ ਤਨ ਖੀਣ ਹੋਏ, ਲੋਭ ਰਤ ਵਿੱਚੋ ਜਾਏ। ਜਿਉ ਬੈ ਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੋਹਣੇ, ਜੋ ਰਤੇ ਹਰ ਰੰਗ ਲਾਏ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।